ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ PUNJABI VYAKARAN ਦੇ ਬਾਰੇ ਕਰਦੇ ਪਏ ਸੀਗੇ, ਜਿਹਦੇ ਵਿੱਚ ਆਪਾਂ ਸ਼ਬਦਾਂ ਦੀ ਕੈਟੇਗਰੀ ਕਰਦੇ ਪਏ ਸੀ ਕਿ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਸ਼ਬਦਾਂ ਦੇ ਜਿਹੜੇ ਹੈਗੇ ਪੇਪਰ ਦੇ ਵਿੱਚ ਕਾਫੀ ਕੁਐਸਚਨ ਆਉਂਦੇ ਨੇ। ਅੱਜ ਆਪਾਂ ਕਰਾਂਗੇ ਯੋਜਕ ਬਾਰੇ, ਠੀਕ ਹੈ। ਸਭ ਤੋਂ ਪਹਿਲਾ ਕੁਐਸਚਨ ਤੇ ਤੁਹਾਡਾ ਇਹੀ ਬਣ ਜਾਂਦਾ ਕਿ ਯੋਜਕ ਦੇ ਸ਼ਾਬਦਿਕ ਅਰਥ ਕੀ ਨੇ, ਠੀਕ ਹੈ, ਬਹੁਤ ਇੰਪੋਰਟੈਂਟ ਹੈ। ਯੋਜਕ ਦਾ ਮਤਲਬ ਹੁੰਦਾ ਜੋੜਨਾ ਜਾਂ ਜੋੜਨ ਵਾਲਾ, ਠੀਕ ਹੈ। ਹੁਣ ਇਹਦੇ ਤੋਂ ਇਹੀ ਸਮਝ ਆਉਂਦਾ ਕਿ ਦੋ ਜਾਂ ਦੋ ਤੋਂ ਵੱਧ ਜਿਹੜੇ ਸ਼ਬਦ ਜਾਂ ਵਾਕਾਂ ਨੂੰ ਜਿਹੜਾ ਸ਼ਬਦ ਜੋੜਦਾ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਜੋ ਯੋਜਕ, ਠੀਕ ਹੈ। ਹੁਣ ਯੋਜਕ ਵੇਖੋ ਕੀ ਕੀ ਕਰਦਾ ਵਾ, ਇੱਕ ਤੇ ਦੋ ਸ਼ਬਦਾਂ ਨੂੰ ਜੋੜਦਾ, ਵਾਕੰਸ਼ਾਂ ਨੂੰ ਜੋੜਦਾ, ਵਾਕਾਂ ਨੂੰ ਜੋੜਦਾ, ਠੀਕ ਹੈ, ਉਹਨੂੰ ਆਪਾਂ ਯੋਜਕ ਕਹਿ ਦਿੰਦੇ। ਉਦਾਹਰਨ ਦੇ ਤੌਰ ਤੇ ਹੁਣ ਸਾਡੇ ਕੋਲ ਦੋ ਸ਼ਬਦ ਹੈਗੇ ਨੇ, ਹਾਕੀ ਅਤੇ ਕ੍ਰਿਕਟ, ਠੀਕ ਹੈ। ਦੂਸਰਾ ਵੇਖੋ, ਇੱਕ ਸਾਡੇ ਕੋਲ ਵਾਕੰਸ਼ ਹੈਗਾ ਵਾ, ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ ਹੈ। ਅਗਲਾ ਵਾਕ ਵੇਖੋ, ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ ਕਿਉਂਕਿ ਉਹ ਆਦਮੀ ਬੜਾ ਨਾਸ਼ੁਕਰਾ ਹੈ, ਠੀਕ ਹੈ। ਹੁਣ ਵੇਖੋ, ਹਾਕੀ ਅਤੇ ਕ੍ਰਿਕਟ ਸਾਡੇ ਕੋਲ ਕੀ ਆ ਗਏ? ਦੋ ਸ਼ਬਦ, ਇਹਨਾਂ ਨੂੰ ਜੋੜਦਾ ਕਿਹੜਾ ਸ਼ਬਦ ਪਿਆ? ਅਤੇ। ਮੈਨੂੰ ਵਿਸ਼ਵਾਸ ਹੈ ਕਿ ਉਹ ਬਿਮਾਰ ਨਹੀਂ ਸਗੋਂ ਬਹਾਨਾ ਕਰਦਾ ਹੈ, ਇਹ ਸਾਡੇ ਕੋਲੋਂ ਕੀ ਆ ਗਏ? ਵਾਕੰਸ਼, ਠੀਕ ਹੈ। ਉਸ ਤੋਂ ਬਾਅਦ ਤੀਸਰਾ ਸਾਡੇ ਕੋਲ ਆ ਗਿਆ, ਅਸੀਂ ਉਸ ਦੀ ਮਦਦ ਨਹੀਂ ਕਰ ਸਕਦੇ, ਵੱਖਰਾ ਵਾਕ ਹੈ, ਠੀਕ ਹੈ। ਉਹ ਆਦਮੀ ਬੜਾ ਨਾਸ਼ੁਕਰਾ ਹੈ, ਇਹ ਵੱਖਰਾ ਵਾਕ ਹੈ, ਠੀਕ ਹੈ। ਦੋ ਵਾਕਾਂ ਨੂੰ ਜੋੜਨ ਦਾ ਕੰਮ ਕਿਹੜਾ ਸ਼ਬਦ ਕਰਦਾ ਪਿਆ? ਕਿਉਂਕਿ। ਇਸ ਕਰਕੇ ਅਤੇ, ਕੀ ਤੇ ਕਿਉਂਕਿ ਸਾਡੇ ਕੋਲੋਂ ਕੀ ਹੈਗੇ ਨੇ? ਯੋਜਕ, ਠੀਕ ਹੈ। ਕੀ ਹੈਗੇ ਨੇ? ਯੋਜਕ। ਤੁਹਾਨੂੰ ਮੈਂ ਦੱਸਦਾ, ਜਿੱਦਾਂ ਆਪਾਂ ਕੀਤਾ ਸੀਗਾ ਸ਼ਬਦ, ਠੀਕ ਹੈ, ਸ਼ਬਦ ਤੋਂ ਪਹਿਲਾਂ ਵੀ ਆਪਾਂ ਧੁਨੀ ਕੀਤਾ ਸੀ। ਧੁਨੀ ਕੀ ਹੈਗੀ? ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ। ਧੁਨੀਆਂ ਨੂੰ ਜੋੜ ਕੇ ਸ਼ਬਦ ਬਣ ਗਏ, ਸ਼ਬਦਾਂ ਨੂੰ ਜੋੜ ਕੇ ਕੀ ਬਣ ਜਾਂਦੇ ਸਾਡੇ ਕੋਲ? ਵਾਕ। ਤੇ ਵਾਕਾਂ ਤੋਂ ਪਹਿਲਾਂ ਵੀ ਜਿਹੜੇ ਹੈਗੇ ਆ ਵਾਕੰਸ਼ ਬਣਦੇ, ਮਤਲਬ ਵਾਕ ਦਾ ਹੀ ਛੋਟਾ ਰੂਪ ਹੁੰਦੇ, ਉਹਨੂੰ ਆਪਾਂ ਵਾਕੰਸ਼ ਕਹਿ ਦਿੰਦੇ ਹਾਂ। ਤੇ ਸਭ ਤੋਂ ਵੱਡੀ ਜਿਹੜੀ ਸਾਡੀ ਭਾਸ਼ਾ ਦੀ ਇਕਾਈ ਕੀ ਆ ਜਾਣਾ? ਵਾਕ, ਠੀਕ ਹੈ। ਇੱਕ ਹੁੰਦਾ ਵਾਕੰਸ਼, ਇੱਕ ਹੁੰਦਾ ਵਾਕ, ਠੀਕ ਹੈ। ਇਹਨਾਂ ਬਾਰੇ ਵੀ ਆਪਾਂ ਅੱਗੇ ਸਮਝਾਵਾਂਗੇ ਤੁਹਾਨੂੰ ਕਿ ਵਾਕੰਸ਼ ਵਿੱਚ ਕੀ ਡਿਫਰੈਂਸ ਹੈ, ਵਾਕਾਂ ਵਿੱਚ ਕੀ ਡਿਫਰੈਂਸ ਹੈ। ਹੁਣ ਆਪਾਂ ਗੱਲ ਕਰਦੇ ਹਾਂ ਯੋਜਕ ਹੁੰਦੇ ਕਿੰਨੇ ਪ੍ਰਕਾਰ ਦੇ ਨੇ, ਠੀਕ ਹੈ। ਯੋਜਕ ਹੁੰਦੇ ਨੇ ਦੋ ਪ੍ਰਕਾਰ ਦੇ, ਇੱਕ ਹੈਗਾ ਸਮਾਨ ਯੋਜਕ, ਇੱਕ ਹੈਗਾ ਸਾਡੇ ਕੋਲ ਅਧੀਨ ਯੋਜਕ। ਸਮਾਨ ਯੋਜਕ ਕੀ ਹੁੰਦਾ? ਸਮਾਨ ਮਤਲਬ ਬਰਾਬਰ ਦੇ ਸ਼ਬਦਾਂ ਨੂੰ ਜੋੜਨਾ, ਠੀਕ ਹੈ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਨਾ। ਹੁਣ ਵੇਖੋ, ਰਾਮ ਅਤੇ ਸ਼ਾਮ, ਠੀਕ ਹੈ। ਰਾਮ ਅਤੇ ਸ਼ਾਮ ਕੀ ਹੈਗੇ? ਨਾਂ ਤੋਂ ਕੀ ਪਤਾ ਲੱਗਣ ਡਿਆ ਵੀ ਕਿਸੇ ਵਿਅਕਤੀਆਂ ਦੇ ਨਾਮ ਨੇ, ਬਰਾਬਰ ਦੇ ਸ਼ਬਦ ਆ ਗਏ। ਚਾਹ ਵੀ ਪੀਓ ਤੇ ਰੋਟੀ ਵੀ ਖਾਓ, ਠੀਕ ਹੈ। ਚਾਹ ਤੇ ਰੋਟੀ ਦੋਵਾਂ ਕਿਹੜੀ ਕੈਟੇਗਰੀ ਹੈਗੀ ਹੈ? ਭੋਜਨ ਦੀ, ਠੀਕ ਹੈ, ਨਾਂ ਤੋਂ ਹੀ ਪਤਾ ਲੱਗਣ ਡਿਆ।
ਉਹ ਬੁਜ਼ਦਿਲ ਨਹੀਂ ਸਗੋਂ ਬਹਾਦਰ ਹੈ। ਠੀਕ ਹੈ, ਇੱਕ ਹੀ ਕਿਸਮ ਦੇ ਵਾਕ ਆ ਗਏ, ਮਤਲਬ ਬਹਾਦਰ ਤੇ ਬੁਜ਼ਦਿਲ ਇੱਕ ਹੀ ਤਰ੍ਹਾਂ ਦੇ, ਮਤਲਬ ਕਿਸੇ ਦੀ ਬਾਰੇ ਗੱਲ ਕੀਤੀ ਕਿ ਉਹ ਬੁਜ਼ਦਿਲ ਨਹੀਂ ਹੈ, ਉਹ ਬਹਾਦਰ, ਮਤਲਬ ਇੱਕ ਹੀ ਕੈਟੇਗਰੀ ਦੇ ਵਾਕ ਆ ਗਏ। ਠੀਕ ਹੈ, ਇਸ ਕਰਕੇ ਇਹਨਾਂ ਨੂੰ ਜੋੜਨ ਵਾਲਾ ਜਿੱਦਾਂ ਸ਼ਬਦ ਆ ਰਾਮ ਅਤੇ ਸ਼ਾਮ, ਤੇ ਤੇ ਸਗੋਂ, ਇਹ ਸਾਡੇ ਕੋਲ ਕੀ ਆ ਗਏ? ਯੋਜਕ। ਕਹਿਣ ਦਾ ਭਾਵ ਕਿ ਜਿਹੜੇ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਦੇ ਉਹਨਾਂ ਨੂੰ ਆਪਾਂ ਕੀ ਕਹਿੰਦੇ? ਸਮਾਨ ਯੋਜਕ। ਗੱਲ ਕਰਦੇ ਹਾਂ ਅਧੀਨ ਯੋਜਕ ਦੀ। ਅਧੀਨ ਯੋਜਕ ਕੀ ਹੁੰਦਾ ਵਾ? ਇੱਕ ਇਹਦੇ ਵਿੱਚ ਪ੍ਰਧਾਨ ਉਪਵਾਕ ਹੁੰਦਾ ਵਾ ਤੇ ਇੱਕ ਜਿਹੜਾ ਹੈਗਾ ਵਾ ਅਧੀਨ ਉਪਵਾਕ ਜਾਂ ਉਪਵਾਕ ਹੁੰਦਾ। ਠੀਕ ਹੈ, ਇਹਨੂੰ ਜੋੜਨ ਵਾਲੇ ਜਿਹੜੇ ਸ਼ਬਦ ਹੁੰਦੇ ਉਹਨੂੰ ਆਪਾਂ ਕੀ ਕਹਿ ਦਿੰਦੇ? ਅਧੀਨ ਯੋਜਕ। ਹੁਣ ਵੇਖੋ, ਮੈਂ ਤੁਹਾਡੇ ਉੱਤੇ ਪੈਸੇ ਖਰਚਦਾ ਹਾਂ, ਇਹ ਕੀ ਆ ਗਿਆ ਸਾਡੇ ਕੋਲ? ਪੂਰਾ ਵਾਕ ਹੈ, ਤਾਂ ਕਿ ਤੁਸੀਂ ਕੁਝ ਬਣ ਸਕੋ। ਠੀਕ ਹੈ, ਹੁਣ ਮੰਨ ਲਓ ਅਸੀਂ ਤੁਸੀਂ ਕੁਝ ਬਣ ਸਕੋ ਨੂੰ ਅਲੱਗ ਕਰਦੇ ਹਾਂ। ਠੀਕ ਹੈ, ਇਹ ਕੀ ਆ ਗਿਆ ਸਾਡੇ ਕੋਲੋਂ? ਉਪਵਾਕ, ਅਧੀਨ ਉਪਵਾਕ ਹੈ, ਕਿਉਂਕਿ ਇਹਦੇ ਇਕੱਲੇ ਦਾ ਕੋਈ ਮਤਲਬ ਨਹੀਂ ਨਿਕਲਦਾ ਹੈਗਾ। ਜਦੋਂ ਆਪਾਂ ਇਹਨੂੰ ਪ੍ਰਧਾਨ ਉਪਵਾਕ ਨਾਲ ਜੋੜਦੇ ਹਾਂ ਫਿਰ ਹੀ ਇਸ ਦਾ ਕੋਈ ਨਾ ਕੋਈ ਮਤਲਬ ਨਿਕਲਦਾ। ਜੇ ਇਹਨੂੰ ਆਪਾਂ ਸੁਤੰਤਰ ਤੌਰ ਤੇ ਵੀ ਰੱਖੀਏ ਤਾਂ ਇਹ ਇਹਦਾ ਆਪਣਾ ਹੀ ਮਤਲਬ ਜਾਂ ਅਰਥ ਹੈਗਾ ਵਾ। ਠੀਕ ਹੈ, ਇਹਨਾਂ ਦੋਨਾਂ ਨੂੰ ਆ ਕੀ ਆ ਗਿਆ ਸਾਡੇ ਕੋਲ? ਅਧੀਨ। ਠੀਕ ਹੈ, ਆ ਕੀ ਆ ਗਿਆ ਸਾਡੇ ਕੋਲ? ਪ੍ਰਧਾਨ ਉਪਵਾਕ। ਇਹਨਾਂ ਦੋਨਾਂ ਨੂੰ ਜੋੜਨ ਦਾ ਕੰਮ ਕਿਹੜਾ ਸ਼ਬਦ ਕਰਦਾ ਪਿਆ? ਤਾਂ ਕਿ। ਅੱਗੇ ਗੱਲ ਕਰਦੇ, ਭਾਵੇਂ ਉਹ ਗਰੀਬ ਹੈ। ਹੁਣ ਵੇਖੋ, ਉਹ ਗਰੀਬ ਹੈ, ਠੀਕ ਹੈ, ਫਿਰ ਵੀ ਇਮਾਨਦਾਰ ਹੈ। ਠੀਕ ਹੈ, ਉਹ ਗਰੀਬ ਹੈ, ਕੀ ਹੈਗਾ ਸਾਡੇ ਕੋਲ? ਪ੍ਰਧਾਨ ਉਪਵਾਕ, ਜਿਹਨੂੰ ਸੁਤੰਤਰ ਤੌਰ ਤੇ ਜਿਹੜਾ ਵਿਚਰ ਸਕਦਾ। ਇਹਨੂੰ ਜੋੜਨ ਡਿਆ ਹੈਗਾ ਵਾ ਅਧੀਨ ਉਪਵਾਕ ਦੇ ਨਾਲ, ਫਿਰ ਵੀ ਇਮਾਨਦਾਰ ਹੈ, ਕੀ ਹੈ ਸਾਡੇ ਕੋਲੋਂ? ਅਧੀਨ ਉਪਵਾਕ। ਠੀਕ ਹੈ, ਮੈਂ ਜਾਣਦਾ ਹਾਂ, ਇਹ ਕੀ ਹੈ ਸਾਡੇ ਕੋਲ? ਪ੍ਰਧਾਨ ਉਪਵਾਕ, ਕਿਉਂਕਿ ਇਹਨੂੰ ਸੁਤੰਤਰ ਤੌਰ ਤੇ ਲਿਖੀਏ ਤੇ ਇਹਦਾ ਆਪਣਾ ਹੀ ਮਤਲਬ ਹੈ ਕਿ ਤੂੰ ਕਿੰਨੇ ਕੁ ਪਾਣੀ 'ਚ ਹੈ। ਠੀਕ ਹੈ, ਇਹ ਕੀ ਆ ਗਿਆ ਸਾਡੇ ਕੋਲ? ਅਧੀਨ ਉਪਵਾਕ। ਠੀਕ ਹੈ, ਇਹਨਾਂ ਦੋਨਾਂ ਨੂੰ ਜੋੜਨ ਦਾ ਕੰਮ ਕੀ ਕਰਦਾ ਪਿਆ? ਕੀ। ਠੀਕ ਹੈ, ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਈ ਹੋਏਗੀ। ਫਿਰ ਤੋਂ ਇੱਕ ਵਾਰੀ ਵੇਖ ਲਓ। ਯੋਜਕ ਜਿਹੜਾ ਆਪਾਂ ਕਰਦੇ ਪਏ, ਯੋਜਕ ਦਾ ਮਤਲਬ ਕੀ ਹੈਗਾ? ਜੋੜਨਾ ਜਾਂ ਜੋੜਨ ਵਾਲਾ। ਜਿਹੜਾ ਦੋ ਸ਼ਬਦਾਂ ਜਾਂ ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਦਾ ਉਹਨੂੰ ਆਪਾਂ ਯੋਜਕ ਕਹਿੰਦੇ ਹਾਂ। ਠੀਕ ਹੈ, ਜਿੱਦਾਂ ਹਾਕੀ ਤੇ ਕ੍ਰਿਕਟ, ਮੈਨੂੰ ਵਿਸ਼ਵਾਸ ਹੈ ਉਹ ਬਿਮਾਰ ਨਹੀਂ, ਠੀਕ ਹੈ, ਸਗੋਂ ਬਹਾਨਾ ਕਰਦਾ। ਹੁਣ ਵੇਖੋ ਇਹਦੇ ਵਿੱਚ ਸਗੋਂ, ਸਗੋਂ ਸ਼ਬਦ ਵੀ ਕੀ ਹੈ ਸਾਡੇ ਕੋਲੋਂ? ਯੋਜਕ ਦਾ ਕੰਮ ਕਰਦਾ ਜੀ। ਠੀਕ ਹੈ, ਯਾਦ ਰੱਖਿਓ। ਤੇ ਇਸੇ ਤਰ੍ਹਾਂ ਕਿਉਂਕਿ ਸ਼ਬਦ ਕੀ ਹੈ? ਯੋਜਕ ਹੈ। ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ? ਪੇਪਰ ਵਿੱਚ ਆ ਸਕਦਾ ਦੋ ਤਰ੍ਹਾਂ ਦੇ, ਕਿਹੜੇ ਕਿਹੜੇ? ਸਮਾਨ ਯੋਜਕ ਤੇ ਅਧੀਨ ਯੋਜਕ। ਠੀਕ ਹੈ, ਸਮਾਨ ਯੋਜਕ ਹੋ ਗਏ ਜਿਹੜੇ ਕਿ ਸੇਮ ਕੈਟਾਗਰੀ ਦੇ ਹੁੰਦੇ ਆ, ਸ਼ਬਦ ਜਾਂ ਵਾਕ ਜਾਂ ਵਾਕੰਸ਼ਾਂ ਨੂੰ ਜੋੜਦੇ ਆ। ਤੇ ਅਧੀਨ ਯੋਜਕ ਵਿੱਚ ਕੀ ਹੁੰਦਾ? ਇੱਕ ਮੇਨ ਵਾਕ ਹੁੰਦਾ ਵਾ, ਪੂਰਾ ਵਾਕ, ਇੱਕ ਉਸਦਾ ਅਧੀਨ ਉਪਵਾਕ ਹੁੰਦਾ, ਤਾਂ ਉਹਨਾਂ ਦੋਨਾਂ ਨੂੰ ਜੋੜਨ ਵਾਲਾ ਸ਼ਬਦ ਸਾਡੇ ਕੋਲ ਕੀ ਆ ਜਾਂਦਾ? ਯੋਜਕ। ਠੀਕ ਹੈ, ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ।